ਜੀ, ਤੁਸੀਂ ਦੱਸ ਸਕਦੇ ਹੋ ਵੀ ਇਹ ਲੰਗਰ ਆਪਾਂ ਕਦੋਂ ਤੋਂ ਕਿਵੇਂ ਸਟਾਰਟਿੰਗ ਕੀਤੀ ਹੈ ਜੀ?
ਪਹਿਲਾਂ ਤਾਂ ਮੈਨੂੰ ਮੇਰੇ ਵੱਲੋਂ ਤੁਹਾਡੇ ਚੈਨਲ ਨੂੰ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤਕਰੀਬਨ ਸਾਨੂੰ ਜੀ ਸਾਡੇ ਪਿੰਡ ਦੀ ਸੰਗਤ ਨੂੰ ਇੱਥੇ ਤੀਹ ਪੈਂਤੀ ਸਾਲ ਹੋ ਗਏ ਨੇ ਇਸ ਜਗ੍ਹਾ ਤੇ ਲੰਗਰ ਦੀ ਸੇਵਾ ਕਰਦੇ ਹਨ।
ਜੀ। ਠੀਕ ਹੈ ਜੀ।
ਤੀਹ ਪੈਂਤੀ ਸਾਲਾਂ ਬਾਅਦ ਅਸੀਂ ਪਹਿਲਾਂ ਸਾਂਝਾ ਲੰਗਰ ਲਾਉਂਦੇ ਰਹੇ ਹਾਂ ਕਈ ਪਿੰਡਾਂ ਨਾਲ, ਜਿਵੇਂ ਜਿਵੇਂ ਸਾਨੂੰ ਪ੍ਰ- ਮੌਕਾ ਮਿਲਦਾ ਰਿਹਾ ਤੇ ਇਹ ਜਗ੍ਹਾ ਦੇ ਉੱਤੇ ਸਾਨੂੰ ਵੀਹ ਸਾਲ ਕਰੀਬ ਇਸ ਜਗ੍ਹਾ ਤੇ ਵੀ ਹੋ ਗਏ।
ਅੱਛਾ ਜੀ। ਹਾਂਜੀ।
ਪਹਿਲਾਂ ਸਾਡਾ ਉੱਧਰ ਗੇਟ ਦੇ ਫਰੰਟ 'ਤੇ ਹੁੰਦਾ ਸੀਗਾ ਤੇ ਉੱਧਰੋਂ ਹੁਣ ਅਸੀਂ ਹੌਲੀ ਹੌਲੀ ਕਰਕੇ ਇੱਥੇ ਆ ਗਏ।
ਅੱਛਾ ਜੀ। ਹਾਂਜੀ।
ਹੁਣ ਇਸ ਵਾਰ ਸਾਨੂੰ ਪਰਮਾਤਮਾ ਨੇ ਇਹੀ ਕਿਰਪਾ ਕਰੀ ਆ ਵੀ ਇਸ ਵਾਰ ਹੁਣ ਸਾਡਾ ਨਰੋਲ ਇੱਕ ਪਿੰਡ, ਪਿੰਡ ਠੁੱਲੀਵਾਲ, ਜ਼ਿਲ੍ਹਾ ਸੰਗਰੂਰ ਦੇ ਅਸੀਂ ਆਪਣੇ ਆਪ ਲਾਇਆ, ਜ਼ਿਲ੍ਹਾ ਬਰਨਾਲਾ।
ਜੀ। ਹਾਂਜੀ।
ਪਹਿਲਾਂ ਸੰਗਰੂਰ ਸੀ, ਹੁਣ ਜ਼ਿਲ੍ਹਾ ਬਰਨਾਲਾ ਬਣ ਗਿਆ ਜੀ।
ਹਾਂਜੀ।
ਜ਼ਿਲ੍ਹਾ ਬਰਨਾਲੇ ਤੋਂ ਲਾਇਆ ਵਾ ਲੰਗਰ ਤੇ ਸੰਗਤ ਦਾ ਸਾਨੂੰ ਬਹੁਤ ਸਹਿਯੋਗ ਹੈਗਾ ਤੇ ਬਾਕੀ ਜਿਹੜੇ ਸਾਡੇ ਮੁੰਡੇ ਐਨ ਆਰ ਆਈ ਬਾਹਰ ਨੇ ਵੀਰ ਭੈਣ ਭਰਾ, ਉਹਨਾਂ ਦਾ ਬਹੁਤ ਸਹਿਯੋਗ ਆ, ਇਲਾਕੇ ਸੰਗਤ ਦਾ ਵਧੀਆ ਗਾ।
ਜੀ।
ਬਾਕੀ ਸਾਡਾ ਤਕਰੀਬਨ ਅਸੀਂ ਇੱਕੀ ਸਤਾਰਾਂ ਤਰੀਕ ਨੂੰ ਚਲਾ ਲਿਆ ਸੀ ਲੰਗਰ।
ਹਾਂਜੀ।
ਬਾਕੀ ਤੁਸੀਂ ਸਾਰਾ ਪੰਡਾਲ ਘੁੰਮ ਕੇ ਦੇਖਿਆ, ਹੋਰ ਵੀ ਜਾ ਕੇ ਦੇਖੋ ਚੰਗੀ ਤਰ੍ਹਾਂ ਸਾਰਾ ਕਿਵੇਂ ਸ਼ੌ ਕਰਦਾ।
ਬਿਲਕੁਲ ਜੀ।
ਤਕਰੀਬਨ ਹੁਣ ਤੁਹਾਡੇ ਸਾਹਮਣੇ ਕੀ ਟਾਈਮ ਹੈਗਾ, ਸਵੇਰ ਸਵੇਰ ਦੇ ਬ੍ਰੇਕਫਾਸਟ ਦੇ ਵਿੱਚ ਟਾਈਮ 'ਚ ਤਕਰੀਬਨ ਸਾਡਾ ਹੁਣ ਢਾਈ ਤਿੰਨ ਕੁਆਂਟਲ ਆਟਾ ਆਟਾ ਪੱਕ ਚੁੱਕਿਆ।
ਹਾਂਜੀ। ਅੱਛਾ ਜੀ। ਫਿਰ ਵੀਰ ਜੀ, ਮਤਲਬ ਕਿ ਹੁਣ ਜਿਵੇਂ ਸਵੇਰ ਟਾਈਮ ਤਾਂ ਹੈਗਾ ਜੀ ਇੱਥੇ ਦਹੀਂ ਤੇ ਪਰੌਂਠੇ ਨੇਗੇ ਤੇ ਅਚਾਰ ਤੇ ਚਾਹ, ਫਿਰ ਸਾਰਾ ਦਿਨ ਕੀ ਇੱਕੇ ਲੰਗਰ ਚੱਲਦਾ ਜੀ?
ਯਾਨੀ ਤੇ ਇਹਦੇ ਬੇਟੇ ਆਏ ਆ, ਮੌਕੇ ਦੇ ਹਿਸਾਬ ਨਾਲ ਲੰਗਰ ਬਦਲਦੇ ਆ। ਜਿਵੇਂ ਹੁਣ ਸਵੇਰ ਦਾ ਟਾਈਮ ਹੈਗਾ, ਸਵੇਰੇ ਸਭ ਦਹੀਂ ਤੇ ਮੇਥੇ ਵਾਲੀ ਰੋਟੀ ਵਗੈਰਾ, ਆਲੂਆਂ ਦਾ ਪਰੌਂਠਾ ਵਗੈਰਾ ਖਾ ਕੇ ਖੁਸ਼ ਨੇ ਲੋਕ।
ਅੱਛਾ ਜੀ। ਹਾਂਜੀ।
ਉਸੇ ਹਿਸਾਬ ਨਾਲ ਮੌਸਮ ਮਾਹੌਲ ਦੇ ਮੌਸਮ ਦੇ ਹਿਸਾਬ ਨਾਲ ਅਸੀਂ ਉਹੀ ਚੀਜ਼ ਬਣਾਉਂਦੇ ਹਾਂ ਵੀ ਜ਼ਿਆਦਾਤਰ ਸਵੇਰੇ ਅਸੀਂ ਮੇਥੇ ਵਾਲੀ ਤੇ ਦਹੀਂ ਨਾਲ ਰੋਟੀ ਚਲਾਉਂਦੇ ਹਾਂ, ਚਾਹ ਹੋ ਜਾਂਦੀ ਆ।
ਜੀ। ਜੀ। ਠੀਕ।
ਤੇ ਦੁਪਹਿਰੇ ਹੁਣ ਚਲਾਵਾਂਗੇ ਅਸੀਂ ਅੱਜ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਤੇ ਲੱਸੀ।
ਅੱਛਾ ਜੀ। ਠੀਕ। ਫਿਰ ਜਿਹੜਾ ਆਪਣਾ ਵੀਰ ਜੀ ਲੰਗਰ ਤਿਆਰ ਹੁੰਦਾ, ਇਹ ਆਪਾਂ ਇੱਕ ਵਾਰ ਤਿਆਰ ਕਰਕੇ ਰੱਖਦੇ ਆ ਜਾਂ ਫਿਰ ਨਾਲ ਲੱਗੇ ਹੱਥ ਤਿਆਰ ਹੁੰਦਾ ਗਾ?
ਨਾਲ ਦੀ ਨਾਲ ਤਿਆਰ ਕਰਦੇ ਬੇਟੇ ਇਹ ਸਾਰਾ ਲੰਗਰ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਯਾਨੀ ਸਾਰੀ ਰੋਜ਼ ਰਾਤ ਨੂੰ ਵੀ ਲੱਗੇ ਰਹਿਣੇ, ਯਾਨੀ ਦਸ ਗਿਆਰਾਂ ਵਜੇ ਤੱਕ ਕੱਟਦੇ ਰਹਿਣੇ, ਨਾਲ ਦੀ ਨਾਲ ਚੀਰ ਕੇ ਤਾਜ਼ਾ ਫਰੈਸ਼ ਚੀਜ਼ ਲਿਆ ਕੇ ਬਣਾਉਂਦੇ ਅਸੀਂ।
ਠੀਕ। ਅੱਛਾ ਜੀ। ਫਿਰ ਮਤਲਬ ਕਿ ਜਿਵੇਂ ਆਪਾਂ ਇੰਨਾ ਸਾਰਾ ਲੰਗਰ ਤਿਆਰ ਕਰਦੇ ਆ, ਇੰਨੀ ਕੁਆਂਟਿਟੀ ਹੁੰਦੀ ਆ, ਕੋਈ ਚੀਜ਼ ਅਗਰ ਥੁੜ ਜੇ, ਇੱਦਾਂ ਦੀ ਕੋਈ ਕਦੇ ਨੌਬਤ ਤਾਂ ਨਹੀਂ ਆਈ ਹੈਗੀ?
ਨਹੀਂ ਬੇਟੇ, ਇਹ ਸਾਡੇ ਕੋਈ ਨੌਬਤ ਨਹੀਂ ਹੈ। ਇੱਕ ਰੈਪ ਸਾਡਾ ਸਾਡੇ ਪਿੱਛੇ ਵੀ ਕੰਮ ਕਰ ਰਿਹਾ, ਜਿਹੜਾ ਸਾਡੇ ਪਿੰਡੋਂ ਦੁੱਧ ਦੀ ਗੱਡੀ ਲਾਈ ਹੋਈ ਆ, ਡੇਲੀ ਦੁੱਧ ਅਪ ਡਾਊਨ ਹੋ ਰਿਹਾ।
ਅੱਛਾ ਜੀ। ਹਾਂਜੀ।
ਕੋਈ ਸਬਜ਼ੀ ਲੈ ਕੇ ਆਉਣੀ ਉੱਥੋਂ ਆ ਜਾ ਰਹੀ ਆ ਤੇ ਕੋਈ ਕੰਡੀਮੈਂਟ ਲੈ ਕੇ ਆਉਣਾ ਉਹ ਭੇਜ ਦਿੰਦੇ ਨੇ।
ਜੀ।
ਸਾਰਾ ਚੀਜ਼ਾਂ ਨਹੀਂ ਸਾਨੂੰ ਪਿੱਛੋਂ ਸਾਡੇ ਨਗਰ ਦਾ ਸਾਨੂੰ ਸਹਿ ਪੂਰਾ ਸਹਿਯੋਗ ਆ, ਨਗਰ ਤੋਂ ਪਾਣੀ ਇਕੱਠਾ ਹੋ ਕੇ ਆਉਂਦਾ ਗਾ ਸਾਰਾ ਤੋਂ।
ਠੀਕ। ਠੀਕ ਹੈ ਜੀ। ਸੋ ਬਾਬਾ ਜੀ ਦੀ ਕਿਰਪਾ ਨਾਲ ਲੰਗਰ ਆ ਜਿਹੜਾ ਉਹ ਆਪਣਾ ਬਹੁਤ ਹੀ ਵਧੀਆ ਚੱਲ ਰਿਹਾ ਹੈਗਾ ਤੇ ਅੱਗੇ ਵੀ ਇੱਦਾਂ ਹੀ ਚੱਲਦਾ ਰਹੇ। ਤੇ ਵੀਰ ਜੀ, ਜਿਵੇਂ ਕਿ ਆਪਾਂ ਦੇਖ ਰਹੇ ਹੈਗੇ ਕਿ ਆਪਣੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈਗੀ, ਇਹ ਆਪਣੇ ਸਿੱਖੀ ਇਤਿਹਾਸ ਤੋਂ ਬਹੁਤ ਜ਼ਿਆਦਾ ਪਿਛੜ ਰਹੀ ਹੈਗੀ। ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਉਹ ਇੱਦਾਂ ਦਾ ਕੁਛ ਨਾ ਕਰਨ ਤੇ ਸਿੱਖ ਇਤਿਹਾਸ ਨਾਲ ਆਪਣੇ ਨਾਲ ਜੁੜੇ ਰਹਿਣ?
ਅਸੀਂ ਤਾਂ ਇਹ ਕਹਿਣੇ ਆਗੇ ਸਿੱਖ ਇਤਿਹਾਸ ਨਾਲ ਸਾਡੇ ਨੌਜਵਾਨ ਮੁੰਡੇ ਜਿੰਨੇ ਵੀ ਸਿੱਖ ਧਰਮ ਇਤਿਹਾਸ ਨਾਲ ਜੁੜਨ, ਵੱਧ ਤੋਂ ਵੱਧ ਸਿੱਖ ਕਲਚਰ ਪੜ੍ਹਨ, ਸਿੱਖਾਂ ਦੇ ਨੌਜਵਾਨ ਅੰਮ੍ਰਿਤ ਛਕਣ, ਦਾੜ੍ਹੀ ਕੇਸ ਰੱਖਣ, ਗੁਰੂ ਦੇ ਲੜ ਲੱਗਣ, ਗੁਰੂ ਵਾਲੇ ਬਣਨ।
ਬਿਲਕੁਲ ਜੀ।
ਉਹ ਸੇਧ ਆਪਾਂ ਨੂੰ ਜਿਵੇਂ ਇਹੋ ਜਿਹੇ ਫੰਕਸ਼ਨ ਨੇ ਗੁਰੂ ਕੇ ਲੰਗਰਾਂ ਦੇ ਵਿੱਚੋਂ ਜਾਂ ਗੁਰੂ ਦੇ ਦਰਬਾਰ ਦੇ ਵਿੱਚ ਦੀਵਾਨ ਲੱਗਿਆ ਜਾਂ ਹੋਰ ਆ, ਜੇ ਆਪਾਂ ਗੁਰੂ ਦੀਆਂ ਸੰਸਥਾ ਦੇਖਾਂਗੇ ਉਹਦੇ ਨਾਲ ਚੱਲਣਾ। ਜਿਹੜੇ ਗੁਰੂ ਦੇ ਇਤਿਹਾਸ ਨੇ ਪਿਛਲੇ, ਜਿੰਨੇ ਆਪਾਂ ਆਪਣੇ ਇਤਿਹਾਸਾਂ ਨੂੰ ਫਰੋਲਾਂਗੇ, ਇਤਿਹਾਸਾਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਉਹਦੇ 'ਚ ਢਾਲਾਂਗੇ। ਜੇ ਆਪਾਂ ਉਹਨਾਂ ਨੂੰ ਢਾਲਾਂਗੇ ਤਾਂ ਨਾਲ ਆਪਣੇ ਬੱਚੇ ਢਾਲਣਗੇ।
ਬਿਲਕੁਲ।
ਪਹਿਲਾਂ ਅਸੀਂ ਆਪ ਆਪਣੇ, ਜਿਵੇਂ ਕਹਾਵਤ ਨਹੀਂ ਹੈਗਾ, ਆਪਣੇ ਮੰਜੇ 'ਚ ਸੋਟਾ ਫੇਰਨ ਵਾਲਾ, ਵੀ ਆਪਾਂ ਜੇ ਆਪਣੇ ਆਪ ਨੂੰ ਉਹ ਕਰਾਂਗੇ ਨਾ, ਢਾਲਾਂਗੇ ਇਸ ਲਾਈਨ ਤੇ, ਤਾਂ ਆਪਣੇ ਆਪ ਹੀ ਆਉਣਗੇ।
ਹਾਂਜੀ।
ਹੁਣ ਅਸੀਂ ਵੀ ਤਕਰੀਬਨ ਅੱਠ ਨੌਂ ਸਾਲ ਤੋਂ ਇਹਨਾਂ ਨਾਲ ਸੰਗਤਾਂ ਜੁੜੇ ਸੀ, ਪਰ ਸਾਨੂੰ ਇੰਨੇ ਮਾਲਕ ਨੇ ਅਰਦਾਸ ਬੇਨਤੀ ਕਰੀ ਸੀ, ਉਸ ਮਾਲਕ ਵੀ ਨੇ ਜਾਣੀ ਬਹੁਤ ਵਧੀਆ ਅਰਦਾਸ ਸੁਣੀ ਆ ਵੀ ਸਾਡੇ ਮੁੰਡੇ ਸਾਡੇ ਨਾਲ ਬਹੁਤ ਵਧੀਆ ਜੁੜੇ ਨੇ, ਸੇਵਾ ਵੀ ਕਰਦੇ ਨੇ। ਵਿੱਚ ਕੁਛ ਮੁੰਡਿਆਂ ਨੇ ਵਧੀਆ ਅੰਮ੍ਰਿਤ ਛਕ ਲਏ ਨੇ, ਸਿੰਘ ਸੱਸ ਗਏ ਨੇ, ਪੂਰੇ ਵਧੀਆ ਸੇਵਾ ਹੌਸਲੇ ਨਾਲ ਸੇਵਾ ਕਰਦੇ ਨੇ, ਕੋਈ ਦਿੱਕਤ ਨਹੀਂ ਕਿਸੇ ਬੱਚੇ ਨੂੰ, ਸਾਰੇ ਬੇਝਿਜਕ ਹੋ ਕੇ ਲੱਗੇ ਹੋਏ ਨੇ ਕੰਮ ਨੂੰ।
ਜੀ। ਧੰਨਵਾਦ ਵੀਰ ਜੀ।